ਅੱਜ ਅਸੀਂ ਪਹੁੰਚੇ ਹਾਂ ਜੀ ਦੀਨਾਨਗਰ ਦੇ ਪਿੰਡ ਮਰਾੜਾ। ਸੋ ਦੀਨਾਨਗਰ ਦੇ ਪਿੰਡ ਮਰਾੜਾ ਵਿੱਚ ਇੱਕ ਪਵਿੱਤਰ ਸਥਾਨ ਆ, ਜਿਹਦੇ ਤੁਹਾਨੂੰ ਅੱਜ ਦਰਸ਼ਨ ਕਰਾਉਣ ਲੱਗੇ ਹਾਂ ਜੀ। ਸੋ ਜਿਸ ਤਰ੍ਹਾਂ ਕਿ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਤੁਹਾਨੂੰ ਗੁਰਦਾਸਪੁਰ, ਪਠਾਨਕੋਟ ਜ਼ਿਲ੍ਹਿਆਂ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਨਾਂ ਦੇ ਦਰਸ਼ਨ ਕਰਾਈਦੇ ਆ, ਰੂਬਰੂ ਕਰਾਈਦਾ ਜੀ। ਸੋ ਮਰਾੜੇ ਪਿੰਡ ਵਿੱਚ ਜਿਹੜਾ ਜੀ ਪਵਿੱਤਰ ਸਥਾਨ ਜਿਹੜਾ ਵਾ, ਸਿੱਧ ਬਾਬਾ ਪੀਰ ਰਤਨ ਨਾਥ ਜੀ ਦਾ ਇਹ ਦਵਾਰਾ ਵਾ ਜੀ, ਉਹਨਾਂ ਦੇ ਇਹ ਜਿਹੜਾ ਮੰਦਿਰ ਵਾ ਜੀ। ਸੋ ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਅੰਦਰ ਔਰ ਬਾਬਾ ਜੀ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇੱਥੇ ਇੱਕ ਪਵਿੱਤਰ ਸ਼ਿਵਲਿੰਗ ਵੀ ਹੈ ਜੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਇਤਿਹਾਸਿਕ ਮੰਦਿਰ ਹੈ ਜੀ, ਪ੍ਰਾਚੀਨ ਮੰਦਿਰ ਹੈ ਔਰ ਇਸ ਮੰਦਿਰ ਦੇ ਤੁਹਾਨੂੰ ਅੱਜ ਦਰਸ਼ਨ ਕਰਾ ਰਹੇ ਹਾਂ। ਬਿਲਕੁਲ ਦੇਖੋ, ਬਾਰਡਰ ਦੇ ਕੰਢੇ ਤੇ ਪਿੰਡ ਵਾ ਜੀ। ਸੋ ਉਸ ਪਿੰਡ ਵਿੱਚ ਇਹ ਸਥਾਨ ਆ ਪਵਿੱਤਰ, ਜਿਹਦੇ ਅੱਜ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਆ। ਦੱਸਦੇ ਨੇ ਵੀ ਕੋਈ ਸਮਾਂ ਸੀ ਜਦੋਂ ਇੱਥੇ ਇਹ ਮੰਦਿਰ ਟੇਢਾ ਹੋ ਗਿਆ ਸੀ ਜੀ। ਮੰਦਿਰ ਟੇਢਾ ਹੋ ਗਿਆ ਸੀ ਔਰ ਜਿਹੜੇ ਸ਼ਰਧਾਲੂ ਸੀ ਇਸ ਇਲਾਕੇ ਦੇ, ਉਹਨਾਂ ਨੇ ਬਾਬਾ ਜੀ ਅੱਗੇ ਅਰਦਾਸ ਕੀਤੀ ਵੀ ਇਹ ਮੰਦਿਰ ਜਿਹੜਾ ਵਾ ਜੀ ਬਾਬਾ ਜੀ ਟੇਢਾ ਹੋ ਗਿਆ ਵਾ, ਕਿਉਂਕਿ ਹੜ੍ਹਾਂ ਦੀ ਕਿਤੇ ਮਾਰ ਪਈ ਤੇ ਮੰਦਿਰ ਟੇਢਾ ਹੋ ਗਿਆ ਸੀ। ਸੋ ਅਰਦਾਸ ਕਰਨ ਤੋਂ ਬਾਅਦ ਜਿਹੜਾ ਕਹਿੰਦੇ ਜੀ ਇਹ ਆਪਣੇ ਆਪ ਹੀ ਮੰਦਿਰ ਜਿਹੜਾ ਸਿੱਧਾ ਹੋ ਗਿਆ ਸੀ। ਮਤਲਬ ਵੀ ਇੱਦਾਂ ਦੇ ਇਤਿਹਾਸ ਜਿਹੜੇ ਆ ਜੀ, ਇਹਦੇ ਜਿਹੜੇ ਲੁਕੇ ਦੇ ਇਤਿਹਾਸ ਆ, ਉਹ ਵੀ ਅੱਜ ਤੁਹਾਡੇ ਨਾਲ ਸਾਂਝੇ ਕਰਾਂਗੇ। ਬਾਬਾ ਜੀ ਤੋਂ ਜਾਣਾਂਗੇ, ਕਿਉਂਕਿ ਜ਼ਿਆਦਾ ਜਾਣਕਾਰੀ ਸਾਨੂੰ ਨਹੀਂ ਹੈਗੀ। ਜ਼ਿਆਦਾ ਜਾਣਕਾਰੀ ਸਾਨੂੰ ਜਿਹੜੇ ਇੱਥੋਂ ਦੇ ਮਹਾਂਪੁਰਸ਼ ਨੇ, ਸੰਤ, ਉਹੀ ਦੇ ਸਕਦੇ ਆ। ਸੋ ਉਹਨਾਂ ਕੋਲ ਇਸ ਮੰਦਿਰ ਦਾ ਇਤਿਹਾਸ ਜਾਣਾਂਗੇ ਜੀ। ਸੋ ਸਭ ਤੋਂ ਪਹਿਲਾਂ ਤੁਹਾਨੂੰ ਪਵਿੱਤਰ ਸ਼ਿਵਲਿੰਗ ਦੇ ਦਰਸ਼ਨ ਕਰਾਉਂਦੇ ਆ ਜੀ। ਇਹ ਉਹ ਪਵਿੱਤਰ ਸ਼ਿਵਲਿੰਗ ਆ ਜਿੱਥੇ ਨੌਜਵਾਨ ਲਗਾਤਾਰ ਆਪਣੀਆਂ ਸੇਵਾਵਾਂ ਦਿੰਦੇ ਨੇ ਜੀ। ਸੋ ਇਹ ਦੇਖੋ ਤੁਸੀਂ, ਸਾਉਣ ਮਹੀਨਾ ਵੀ ਚੱਲ ਰਿਹਾ ਜੀ। ਸਾਉਣ ਮਹੀਨੇ 'ਚ ਵੀ ਅਸੀਂ ਤੁਹਾਨੂੰ ਇਹ ਪਵਿੱਤਰ ਸ਼ਿਵਲਿੰਗ ਦੇ ਦਰਸ਼ਨ ਕਰਾ ਰਹੇ ਹਾਂ। ਔਰ ਸਥਾਨ ਤੇ ਤੁਸੀਂ ਆ ਕੇ ਦੇਖਿਓ, ਤੁਹਾਨੂੰ ਇੱਕ ਅਲੱਗ ਫੀਲਿੰਗ ਜਿਹੜੀ ਇੱਥੇ ਮਹਿਸੂਸ ਹੋਏਗੀ ਜੀ। ਜਿਸ ਤਰ੍ਹਾਂ ਤੁਸੀਂ ਵਿਜ਼ਿਟ ਜ਼ਰੂਰ ਕਰਿਓ, ਪਹੁੰਚਿਓ ਜ਼ਰੂਰ ਇੱਕ ਵਾਰੀ ਮੰਦਿਰ ਦੇ ਵਿੱਚ, ਫਿਰ ਤੁਹਾਨੂੰ ਪਤਾ ਲੱਗੇਗਾ ਇਸ ਮੰਦਿਰ ਦੀ ਤਾਕਤ ਦਾ, ਪਾਵਰ ਦਾ ਜੀ। ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਦਰਬਾਰ 'ਚ ਪਹੁੰਚਦੇ ਨੇ ਔਰ ਆਪਣੀਆਂ ਝੋਲੀਆਂ ਭਰਦੇ ਨੇ ਜੀ, ਨਤਮਸਤਕ ਹੁੰਦੇ ਨੇ ਔਰ ਬਾਬਾ ਜੀ ਉਹਨਾਂ ਦੀ ਝੋਲੀ ਭਰ ਦਿੰਦੇ ਆ ਜੀ। ਇਹ ਉਹ ਅਖੰਡ ਧੂਣਾ ਵਾ ਜੀ, ਬਾਬਾ ਜੀ ਦਾ ਅਖੰਡ ਧੂਣਾ ਵਾ, ਜਿਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਇਸ ਤੋਂ ਬਾਅਦ ਬਾਬਾ ਜੀ ਤੁਹਾਨੂੰ ਸਮਾਧੀ ਦਰਸ਼ਨ ਕਰਾਵਾਂਗੇ ਜੀ। ਮੇਨ ਸਮਾਧੀ ਜਿਹੜੀ ਹੈ ਬਾਬਾ ਜੀ ਦੀ, ਇਸ ਸਮਾਧੀ ਤੋਂ ਹੀ ਇਸ ਮੰਦਿਰ ਦਾ ਨਾਮ ਜਿਹੜਾ ਵਾ ਜੀ ਚੱਲਦਾ ਵਾ ਜੀ। ਮਹਾਂਪੁਰਸ਼ ਬਾਬਾ ਰਤਨ। ਇਹ ਦੇਖੋ, ਬਾਬਾ ਜੀ ਦੇ ਤੁਹਾਨੂੰ ਦੁਬਾਰੇ ਦਰਸ਼ਨ ਕਰਾ ਰਹੇ ਹਾਂ ਜੀ, ਇਸ ਸਮਾਧੀ ਦਰਸ਼ਨ ਕਰਾ ਰਹੇ ਹਾਂ। ਇਸ ਸਮਾਧੀ ਨਾਲ ਹੀ ਇਸ ਮੰਦਿਰ ਦਾ ਸਾਰਾ ਇਤਿਹਾਸ ਜਿਹੜਾ ਜੁੜਿਆ ਦਾ ਜੀ, ਪੂਰਾ ਇਤਿਹਾਸ ਜਿਹੜਾ ਵਾ ਇਸ ਸਮਾਧੀ ਨਾਲ ਜੁੜਿਆ ਵਾ, ਮੇਨ ਸਥਾਨ ਵਾ ਜੀ। ਸੋ ਦੱਸਦੇ ਨੇ ਕਿ ਬਾਬਾ ਜੀ ਦੀ ਕਿਰਪਾ ਜਿਹੜੀ ਆ ਜੀ ਹਮੇਸ਼ਾ ਸ਼ਰਧਾਲੂਆਂ ਤੇ ਬਣੀ ਰਹਿੰਦੀ ਆ। ਖਾਸ ਕਰਕੇ ਇਲਾਕੇ ਦੇ ਜਿਹੜੇ ਨੌਜਵਾਨ ਬੱਚੇ ਆ ਜੀ, ਨੌਜਵਾਨ ਬੱਚੇ ਜਿਹੜੇ ਬੜੇ ਵੱਡੇ ਪੱਧਰ ਤੇ ਜਿਹੜਾ ਵਾ ਜੀ ਇਸ ਦਰਬਾਰੇ ਤੇ ਆਪਣੀਆਂ ਸੇਵਾਵਾਂ ਦਿੰਦੇ ਨੇ, ਸੇਵਾ ਕਰਦੇ ਨੇ ਔਰ ਸੇਵਾ ਦਾ ਮੇਵਾ ਵੀ ਇਹਨਾਂ ਨੂੰ ਜਿਹੜਾ ਭਗਵਾਨ ਦਿੰਦਾ ਵਾ ਜੀ, ਬਾਬਾ ਜੀ ਦਿੰਦੇ ਨੇ। ਸੋ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ ਭੋਲੇ ਬਾਬਾ ਦੇ ਪਵਿੱਤਰ ਸਥਾਨ ਦੇ। ਸਾਉਣ ਮਹੀਨਾ ਵੀ ਆ ਜੀ, ਸਾਉਣ ਮਹੀਨੇ ਵਿੱਚ ਤੁਹਾਨੂੰ ਅਸੀਂ ਸਪੈਸ਼ਲੀ ਲੈ ਕੇ ਆਏ ਹਾਂ ਜੀ। ਅਖੰਡ ਧੂਣਾ ਦਿਖਾਇਆ, ਬਾਬਾ ਜੀ ਦੇ ਸਮਾਧੀ ਦਰਸ਼ਨ ਕਰਾਏ ਆ। ਸੋ ਜਿਹੜੇ ਸ਼ਰਧਾਲੂ ਦਰਬਾਰ 'ਚ ਆਉਂਦੇ ਨੇ ਜੀ, ਜਿਹੜੇ ਆਪਣੀ ਸੇਵਾਵਾਂ ਦਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਆਪਣਾ ਨਾਮ ਆ ਔਰ ਕਿਹੜਾ ਇਲਾਕਾ ਔਰ ਇਸ ਮੰਦਿਰ ਦਾ ਇਤਿਹਾਸ ਕੀ ਹੈ?
ਮੇਰਾ ਨਾਮ ਵਰਿੰਦਰ ਸੈਣੀ ਆ, ਵਿਲੇਜ ਮਰਾੜਾ ਆ। ਮੰਦਿਰ ਦਾ ਇਤਿਹਾਸ ਬਹੁਤ ਪੁਰਾਣਾ ਜੀ।
ਬਹੁਤ ਪ੍ਰਾਚੀਨ ਮੰਦਿਰ ਆ। ਬਾਬਾ ਜੀ ਦੀ ਫੁੱਲ ਕਿਰਪਾ ਹੈਗੀ ਆ ਮਰਾੜਾ ਨਿਵਾਸੀਆਂ ਦੇ, ਪੂਰੇ ਪਿੰਡ ਤੇ ਨਗਰ ਤੇ। ਸਿੱਧ ਬਾਬਾ ਪੀਰ ਰਤਨ ਨਾਥ ਜੀ ਦਾ ਮੰਦਿਰ ਹੈਗਾ ਏ ਔਰ ਇੱਥੋਂ ਦੇ ਜੋਗੀ ਬਾਬਾ ਬਾਲਕ ਨਾਥ ਜੀ, ਉਹਨਾਂ ਦੀ ਫੁੱਲ ਕਿਰਪਾ ਹੈਗੀ ਆ। ਉਹਨਾਂ ਦੇ ਦੇਖ ਰੇਖ ਵਿੱਚ ਸਾਰੀ ਡਿਵੈਲਪਮੈਂਟ ਹੋਈ ਆ। ਪਹਿਲਾਂ ਇੰਨੀ ਕੋਈ ਜ਼ਿਆਦਾ ਡਿਵੈਲਪਮੈਂਟ ਨਹੀਂ ਹੈਗੀ ਤੇ ਬਾਬਾ ਜੀ ਨੇ ਆਪਣੇ ਤਰੀਕੇ ਨਾਲ ਬਹੁਤ ਡਿਵੈਲਪਮੈਂਟ ਕਰਾਈ ਆ। ਹਰ ਮਹੀਨੇ ਹਰ ਕੋਈ ਨਾ ਕੋਈ ਤਿਉਹਾਰ।
ਬਹੁਤ ਸੁੰਦਰ ਸੁੰਦਰ ਰੂਪ ਦੇ ਦਿੱਤਾ ਮੰਦਿਰ ਨੂੰ ਨਾ।
ਹਾਂਜੀ, ਬਹੁਤ ਵਧੀਆ ਜੀ। ਇੱਥੇ ਡਿਵੈਲਪਮੈਂਟ ਹੁੰਦੀ ਰਹਿੰਦੀ, ਕੋਈ ਨਾ ਕੋਈ ਨਵੇਂ ਤੋਂ ਨਵਾਂ ਕੰਮ ਹੁੰਦਾ ਰਹਿੰਦਾ ਹੈ।
ਇੱਕ ਚੀਜ਼ ਹੋਰ ਮੈਂ ਸੁਣਨ ਚ ਆਈ, ਕਹਿੰਦੇ ਵੀ ਜਿਹੜੇ ਨੌਜਵਾਨ ਇੱਥੇ ਸੇਵਾ ਕਰਦੇ ਨੇ, ਆਪਣੀਆਂ ਸੇਵਾਵਾਂ ਦਿੰਦੇ ਨੇ, ਕਹਿੰਦੇ ਵੀ ਉਹ ਅੱਛੀ ਅੱਛੀ ਜੋਬ ਵੀ ਮਿਲੀ ਉਹਨਾਂ ਨੂੰ ਮਿਲੀ ਆ ਵਾ, ਚੰਗੇ ਚੰਗੇ ਕਈ ਫੋਰਨ ਮੁੰਡੇ ਵੀ ਸੈੱਟ ਹੋ ਗਏ ਜਾ ਕੇ। ਬਾਬਾ ਜੀ ਦੀ
ਦੇਖ ਰਹੇ ਹੋ, ਜਿੰਨੇ ਵੀ ਬੱਚੇ ਹੈਗੇ ਆ, ਸਭ ਆਪਣੇ ਮਨ ਨਾਲ ਆਪਣੀ ਇੱਛਾ ਅਨੁਸਾਰ ਕਰਦੇ ਆ, ਸੇਵਾ ਕਰਦੇ ਆ, ਸਾਫ਼ ਸਫਾਈ ਕਰਦੇ ਆ। ਪੂਰੀ ਸਾਫ਼ ਸਫਾਈ ਇਹਨਾਂ ਦੇ ਹੱਥ ਵਿੱਚ ਆ। ਜਦੋਂ ਮੁੰਡੇ ਵੱਡੇ ਹੁੰਦੇ ਜਾਂਦੇ ਆ, ਕੋਈ ਬਾਹਰ ਜਾ ਰਿਹਾ, ਕੋਈ ਨਵੀਂ ਜੋਬ 'ਤੇ ਲੱਗ ਰਿਹਾ, ਕੋਈ ਆਰਮੀ 'ਚ ਭਰਤੀ ਹੋ ਗਿਆ, ਕੋਈ ਕੈਨੇਡਾ, ਆਸਟ੍ਰੇਲੀਆ, ਵਧੀਆ ਜਗ੍ਹਾ ਸੈਟਲ ਹੋ ਜਾਂਦਾ।
ਮਤਲਬ ਕਿ
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਮੁੰਡੇ ਸਵੇਰੇ ਸ਼ਾਮ ਪੂਜਾ ਕਰਦੇ ਆ, ਉਹਨਾਂ ਦਾ ਨਸ਼ੇ ਵਾਲੀ ਸਾਈਡ ਧਿਆਨ ਨਹੀਂ ਜਾਂਦਾ।
ਮੇਨ ਗੱਲ ਜਿਹੜੀ ਦੇਖੋ, ਸਭ ਤੋਂ ਵੱਡੇ, ਹਾਂਜੀ।
ਮੇਨ ਗੱਲ ਇਹ ਹੈ। ਇਹ ਨਸ਼ੇ ਦੇ ਲਈ, ਇਹ ਨਸ਼ਾ ਇੱਕ ਸਾਈਡ 'ਤੇ ਰਹਿ ਗਿਆ, ਉਹਦੇ ਨਾਲ ਮੁੰਡੇ ਵਿਅਸਤ ਹੈਗੇ ਨਾ, ਆਸਥਾ ਹੈਗੀ ਆ ਤੇ ਵਧੀਆ ਜੋਬ ਹੈਗੀ ਉਹਨਾਂ ਦੀ।
ਚੰਗੇ ਚੰਗੇ ਬੰਨੇ ਲੱਗੇ ਮੈਂ ਦੇਖਿਆ ਨੌਜਵਾਨ ਸਾਰੇ ਨੇ।
ਬਿਲਕੁਲ ਬਾਈ ਜੀ, ਇੱਥੇ ਜਿਸ ਜਿਸ ਨੇ ਆਪਣੀ ਸ਼ਰਧਾ ਨਾਲ ਆਇਆ ਨਾ, ਉਹਦੀ ਸਾਰੀ ਮਨੋਕਾਮਨਾ ਪੂਰੀਆਂ ਹੋਈਆਂ। ਇਹ ਮੰਦਿਰ ਦਾ ਬਹੁਤ ਪੁਰਾਣਾ ਇਤਿਹਾਸ ਹੈ, ਜਿਸ ਵਿੱਚ ਇਹ ਮੰਦਿਰ ਕਾਫੀ ਟਾਈਮ ਪਹਿਲਾਂ ਦੱਸਿਆ ਸੀ ਕਿ ਇੱਕਦਮ ਟੇਢਾ ਹੋ ਗਿਆ ਸੀ। ਬਾਬਾ ਜੀ ਦੀ ਕਿਰਪਾ ਨਾਲ ਇਹ ਆਪਣੇ ਆਪ ਹੀ ਥੋੜ੍ਹੇ ਟਾਈਮ 'ਚ ਸਿੱਧਾ ਹੋ ਗਿਆ। ਇੱਥੇ ਜਿਹੜਾ ਬੱਚਾ ਮਨ ਦੀ ਸ਼ਰਧਾ ਨਾਲ ਆਉਂਦਾ ਹੈ, ਕੁਝ ਸਮੇਂ ਦੇ ਵਿੱਚ ਜਾਂ ਉਹ ਸਰਕਾਰੀ ਨੌਕਰੀ 'ਚ ਚੱਲ ਜਾਂਦਾ ਤੇ ਚਾਹੇ ਕੁਛ ਨਾ ਕਿਤੇ ਆਪਣੇ ਬਿਜ਼ਨਸ 'ਚ ਚੰਗੀ ਜਗ੍ਹਾ 'ਤੇ ਸੈੱਟ ਹੋ ਜਾਂਦਾ। ਇੱਥੇ ਇਹ ਹੈ ਕਿ ਜਿਹੜਾ ਜਿਹੜਾ ਆਇਆ, ਸਾਰਿਆਂ ਦੀ ਮਨੋਕਾਮਨਾ ਪੂਰੀ ਹੋਈ ਹੈ।
ਤੁਹਾਡੇ ਕੰਮ ਝੋਲੀਆਂ ਭਰ ਕੇ ਜਾਂਦੇ ਇੱਥੇ।
ਇੱਥੇ ਜੋ ਵੀ ਆਉਂਦਾ, ਝੋਲੀਆਂ ਭਰ ਕੇ ਹੀ ਜਾਂਦਾ, ਖਾਲੀ ਹੱਥ ਕੋਈ ਨਹੀਂ। ਇੱਥੇ ਜੋ ਵੀ ਮਨੋਕਾਮਨਾ ਹੋਵੇ, ਇਸ ਜਗ੍ਹਾ 'ਤੇ ਆ ਕੇ, ਬਾਬਾ ਵੀਰ ਰਤਨ ਨਾਥ ਜੀ ਦੀ ਜਗ੍ਹਾ 'ਤੇ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ।
ਬਿਲਕੁਲ ਜੀ, ਬਿਲਕੁਲ। ਸੋ ਨੌਜਵਾਨ ਜਿਹੜੇ ਵੱਡੇ ਪੱਧਰ 'ਤੇ ਇੱਥੇ ਆਪਣੀਆਂ ਸੇਵਾਵਾਂ ਦਿੰਦੇ ਨੇ ਜੀ। ਤੁਸੀਂ ਦੇਖੋ ਵੀ ਨੌਜਵਾਨ ਸੇਵਾ ਕਰ ਰਹੇ ਨੇ, ਭੋਲੇਨਾਥ ਦੀ ਸੇਵਾ ਜਿਹੜੀ ਹੋ ਰਹੀ ਹੈ ਜੀ। ਸੋ ਤਕਰੀਬਨ ਅਸੀਂ ਦੇਖਿਆ ਵਾ ਕਿ ਬੱਚੇ ਜਿਹੜੇ ਆ ਜੀ ਦਿਲ ਤੋਂ ਸੇਵਾ ਕਰਦੇ ਨੇ ਔਰ ਝੋਲੀਆਂ ਵੀ ਭਰਦੇ ਨੇ ਜੀ। ਖਾਲੀ ਹੱਥ ਸ਼ਰਧਾਲੂ ਆਉਂਦੇ ਨੇ ਔਰ ਝੋਲੀਆਂ ਭਰ ਭਰ ਕੇ ਜਾਂਦੇ ਨੇ। ਸੋ ਇਹ ਵੀ ਮੁੰਡਾ ਦੱਸ ਰਹੇ, ਫੋਰਨ ਤੋਂ ਭਾਜੀ ਆਇਆ ਮੁੰਡਾ?
ਹਾਂਜੀ, ਇਹ ਬਾਹਰੋਂ ਆਏ ਆ ਜੀ।
ਬਾਹਰੋਂ ਆਇਆ ਮੁੰਡਾ।
ਹਾਂਜੀ, ਇਹਨੇ ਹਾਂਜੀ ਬਹੁਤ ਚਿਰ ਹੋਇਆ ਇਹਨਾਂ ਨੂੰ ਸੇਵਾ ਕਰਦੇ।
ਅੱਛਾ ਜੀ।
ਚਲੋ ਮਹਾਰਾਜ ਦੀ ਕਿਰਪਾ ਹੋਈ, ਇਹਨਾਂ ਨੇ ਬਾਬਾ ਜੀ ਦੀ ਅਰਦਾਸ ਕੀਤੀ, ਚਲੋ ਬਾਹਰ ਦਾ ਟੂਰ ਬਣ ਗਿਆ ਜੀ। ਹਾਂਜੀ, ਬਾਹਰੋਂ ਆਇਆ ਇਹ 2-3 ਸਾਲ ਬਾਅਦ ਜੀ।
ਦੇਖੋ, ਹਾਂਜੀ।
ਜਿੰਨੇ ਵੀ ਮੁੰਡੇ ਸੇਵਾ ਕਰ ਰਹੇ, ਬਹੁਤ ਮੁੰਡੇ ਬਾਹਰ ਪਹੁੰਚੇ ਆ। ਆਸਟ੍ਰੇਲੀਆ, ਕੈਨੇਡਾ, ਯੂਕੇ, ਸਭ ਮੁੰਡੇ ਸੈਟਲ ਹੋਏ, ਵਧੀਆ ਸੈਟਲ ਹੋਏ ਨਾ, ਗਵਰਨਮੈਂਟ ਜੋਬ 'ਤੇ ਹੈਗੇ ਨਾ, ਸੈੱਟ ਹੈਗੇ ਆ।
ਦੇਖੋ, ਇਹ ਜਿਹੜੇ ਬੱਚੇ ਸੇਵਾ ਕਰਦੇ ਆ ਨਾ ਜੀ, ਉਹਨਾਂ ਨੂੰ ਸੇਵਾ ਦਾ ਫਲ ਵੀ ਮਿਲਦਾ ਵਾ। ਦੱਸ ਰਹੇ ਨੇ ਵੀ ਇਹ ਬ੍ਰਦਰ ਜਿਹੜੇ ਆ ਸੇਵਾ ਕਰ ਰਹੇ ਨੇ, ਇਹ ਵੀ ਫੋਰਨ ਤੋਂ ਆਏ ਨੇ, ਹੁਣ ਸਪੈਸ਼ਲੀ ਪ੍ਰੋਗਰਾਮ 'ਚ ਆਏ ਨੇ ਔਰ ਬਾਬਾ ਜੀ ਦੀ ਕਿਰਪਾ ਜਿਹੜੀ ਇਹਨਾਂ 'ਤੇ ਬਣੀ ਹੈ ਜੀ। ਸੋ ਇਹਨਾਂ 'ਤੇ ਭੋਲੇਨਾਥ ਦੀ ਕਿਰਪਾ ਹੋਈ ਆ, ਬਾਬਾ ਜੀ ਦੀ ਕਿਰਪਾ ਹੋਈ ਆ ਔਰ ਫੋਰਨ ਵਿੱਚ ਜਿਹੜੇ ਸੈੱਟ ਹੋ ਗਏ ਨੇ ਜੀ। ਸੋ ਇਦਾਂ ਦੇ ਤੁਹਾਨੂੰ ਅਨੇਕਾਂ ਕੇਸ ਮਿਲਣਗੇ ਇੱਥੇ ਤੁਹਾਨੂੰ ਇਸ ਮੰਦਿਰ ਵਿੱਚ, ਜਿਹੜੇ ਨੌਜਵਾਨ ਸੇਵਾ ਆਪਣੀ ਦਿੰਦੇ ਨੇ, ਉਹ ਸੇਵਾ ਦਾ ਜਿਹੜਾ ਫਲ ਮਿਲਦਾ ਜੀ ਉਹਨਾਂ ਨੂੰ, ਜਿਹੜਾ ਭਗਵਾਨ ਮੇਵਾ ਵੀ ਦਿੰਦਾ ਵਾ। ਸੋ ਉਸ ਤੋਂ ਬਾਅਦ ਤੁਹਾਨੂੰ ਜਿਹੜੀਆਂ ਅਲੱਗ-ਅਲੱਗ ਇੱਥੇ ਮੂਰਤੀਆਂ ਸਥਾਪਿਤ ਨੇ ਜੀ, ਉਹਦੇ ਵੀ ਦਰਸ਼ਨ ਕਰਾਉਂਦੇ ਆ ਜੀ। ਮਾਤਾ ਜੀ ਦੀ ਮੂਰਤੀ ਹੈ ਜੀ, ਮਾਤਾ ਜੀ ਦੀ ਪਵਿੱਤਰ ਮੂਰਤੀ ਹੈ ਔਰ ਇੱਕ ਵਿਸ਼ਾਲ ਮੂਰਤੀ ਜੀ ਦੀ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਉਹਦੇ ਨਾਲ ਹੀ ਜਿਹੜਾ ਵਾ ਜੀ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਜੀ, ਉਹਦੇ ਨਾਲ ਹੀ ਸ਼੍ਰੀ ਰਾਮ ਦਰਬਾਰ ਹੈ ਜੀ। ਸੁੰਦਰ ਸ਼੍ਰੀ ਰਾਮ ਦਰਬਾਰ ਜਿਹੜਾ ਵਾ ਜੀ, ਉਹਦਾ ਵੀ ਨਿਰਮਾਣ ਕੀਤਾ ਗਿਆ ਵਾ। ਇਹਦੇ ਨਾਲ ਹੀ ਬਿਲਕੁਲ ਜਿਹੜਾ ਜੀ ਮਹਾਵੀਰ ਬਜਰੰਗਬਲੀ ਜੀ ਦੀ ਮੂਰਤੀ ਆ। ਮਹਾਵੀਰ ਬਜਰੰਗਬਲੀ, ਦੇਖੋ, ਮੂਰਤੀ ਦੇ ਦਰਸ਼ਨ ਕਰਕੇ ਵੀ ਮਨ ਜਿਹੜਾ ਵਾ ਜੀ, ਇੱਕ ਅਲੱਗ ਮਨ ਨੂੰ ਫੀਲਿੰਗ ਮਿਲਦੀ ਹੈ ਜੀ। ਸੋ ਬਾਬਾ ਜੀ ਦੀ ਸਮਾਧੀ ਵੀ ਹੈ ਨਾਲ ਜੀ, ਬਾਬਾ ਜੀ ਦੀ ਮੂਰਤੀ ਵੀ ਨਾਲ ਸਥਾਪਿਤ ਹੈ ਜੀ। ਉਹਦੇ ਨਾਲ ਹੀ ਜਿਹੜਾ ਵਾ ਰਾਧੇ ਕ੍ਰਿਸ਼ਨਾ ਦਾ ਦਵਾਰਾ ਵਾ ਜੀ, ਸੁੰਦਰ ਰਾਧੇ ਕ੍ਰਿਸ਼ਨਾ ਦਾ ਦਵਾਰਾ ਜੀ। ਸੋ ਇੱਕ ਚੀਜ਼ ਹੋਰ ਹੈ ਜੀ, ਇਸ ਦਵਾਰੇ 'ਤੇ ਜਿਹੜਾ ਵਾ ਸਾਲ ਭਰ ਜਿਹੜੇ ਆ ਧਾਰਮਿਕ ਸਮਾਗਮ ਚੱਲਦੇ ਰਹਿੰਦੇ ਆ ਜੀ। ਸਾਲ ਭਰ ਧਾਰਮਿਕ ਸਮਾਗਮ ਚੱਲਦੇ ਨੇ ਔਰ ਕੋਈ ਵੀ ਦਿਨ ਤਿਉਹਾਰ ਹੋਵੇ, ਬੜੀ ਹੀ ਸ਼ਰਧਾ ਪੂਰਵਕ ਜਿਹੜਾ ਵਾ ਇੱਥੇ ਮਨਾਇਆ ਜਾਂਦਾ ਵਾ। ਸੋ ਜਿਹੜੇ ਇੱਥੇ ਮਹਾਂਪੁਰਸ਼ ਨੇ, ਜਿਹੜੇ ਬਾਬਾ ਜੀ ਨੇ ਇਸ ਜਗ੍ਹਾ 'ਤੇ, ਇਸ ਮੰਦਿਰ 'ਚ, ਉਹਨਾਂ ਵੱਲੋਂ ਵੀ ਇਸ ਮੰਦਿਰ ਨੂੰ ਬਹੁਤ ਸੁੰਦਰ ਰੂਪ ਦਿੱਤਾ ਗਿਆ ਵਾ। ਤੁਸੀਂ ਕਿਸੇ ਬੰਨੇ ਵੀ ਧਿਆਨ ਮਾਰ ਲਓ, ਮੰਦਿਰ ਦੇ ਕਿਸੇ ਬੰਨੇ ਵੀ ਧਿਆਨ ਮਾਰੋ, ਇੱਕ ਅਲੱਗ ਹੀ ਜਿਹੜੀ ਹੈ ਜੀ ਫੀਲਿੰਗ ਮਿਲਦੀ ਹੈ ਜੀ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਇਹਨੂੰ ਡੈਕੋਰੇਟ ਕੀਤਾ ਗਿਆ ਵਾ। ਅਲੱਗ-ਅਲੱਗ ਜਿਹੜੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਜਿਹੜੀਆਂ ਜਾਂ ਫੋਟੋਆਂ ਜਿਹੜੀਆਂ ਜੀ, ਉਹ ਅੰਕਿਤ ਨੇ। ਕੰਧਾਂ ਦੀਵਾਰਾਂ ਦੇ ਉੱਪਰ ਵੀ ਜਿਹੜਾ ਵਾ ਸੁੰਦਰ ਰੂਪ ਦਿੱਤਾ ਗਿਆ ਦਾ ਜੀ। ਸੋ ਭਗਵਾਨ ਸ਼ਨੀ ਧਾਮ ਜੀ, ਸ਼ਨੀਦੇਵ ਮਹਾਰਾਜ ਦੀ ਮੂਰਤੀ ਵੀ ਹੈ ਜੀ। ਸੋ ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਅਲੱਗ-ਅਲੱਗ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਜਿਹੜੀਆਂ ਇੱਥੇ ਸਥਾਪਿਤ ਨੇ ਜੀ। ਇੱਕ ਚੀਜ਼ ਮੈਨੂੰ ਇੱਥੇ ਬੜੀ ਵਧੀਆ ਲੱਗੀ ਹੈ ਜੀ, ਇੱਥੇ ਜਿਹੜੇ ਬ੍ਰਿਕਸ਼ ਵਾ ਜੀ, ਮਤਲਬ ਵੀ ਬ੍ਰਿਕਸ਼ਾਂ ਨੂੰ ਜਿਹੜਾ ਬੜਾ ਸਾਂਭ ਕੇ ਰੱਖਿਆ ਗਿਆ ਵਾ। ਜਿਹੜੇ ਬ੍ਰਿਕਸ਼ ਨੇ ਉਹਨਾਂ ਨੂੰ ਜਿਹੜਾ ਵਾ ਲੈਂਟਰ ਦੇਖੋ ਉੱਤੇ ਪਾਇਆ ਗਿਆ ਵਾ, ਪਰ ਲੈਂਟਰ 'ਚੋਂ ਬਕਾਇਦਾ ਜਗ੍ਹਾ ਰੱਖੀ ਗਈ ਹੈ ਬ੍ਰਿਕਸ਼ ਲੰਘਣ ਵਾਸਤੇ ਜੀ। ਇਹ ਬੜੀ ਵੱਡੀ ਗੱਲ ਹੈ ਜੀ। ਸੋ ਕਾਫੀ ਜਗ੍ਹਾ 'ਤੇ ਇੱਥੇ ਇੱਕ ਦੇਖੋ ਪਿੱਪਲ ਦਾ ਬੂਟਾ ਵੀ ਹੈਗਾ ਜੀ, ਬੋਹੜ ਦਾ ਬੂਟਾ, ਪਿੱਪਲ ਦਾ ਬੂਟਾ। ਪਿੱਪਲ ਦੇ ਬੂਟੇ ਦਾ ਵੀ ਇਤਿਹਾਸ ਹੈ ਜੀ, ਉਹਦਾ ਵੀ ਦੱਸਦੇ ਬੜਾ ਡੂੰਘਾ ਇਤਿਹਾਸ ਆ, ਉਹ ਵੀ ਬਾਬਾ ਜੀ ਨਾਲ ਗੱਲਬਾਤ ਕਰਾਂਗੇ, ਬਾਬਾ ਜੀ ਤੋਂ ਜਾਣਾਂਗੇ ਜੀ। ਸੋ ਇਹ ਬਾਬਾ ਜੀ ਦਾ ਪਵਿੱਤਰ ਸਥਾਨ ਹੈ ਜੀ, ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਸੋ ਹੁਣ ਅਸੀਂ ਚੱਲਦੇ ਹਾਂ ਅੰਦਰ, ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਹਾਂ, ਬਾਬਾ ਜੀ ਤੋਂ ਵੀ ਜਾਣਦੇ ਹਾਂ, ਕਿਉਂਕਿ ਜ਼ਿਆਦਾ ਜਾਣਕਾਰੀ ਸਾਨੂੰ ਜਿਹੜੇ ਇੱਥੇ ਮਹਾਂਪੁਰਸ਼ ਨੇ ਉਹੀ ਦੇ ਸਕਦੇ ਨੇ ਜੀ। ਸੋ ਇਹ ਤੁਹਾਨੂੰ ਪਵਿੱਤਰ ਸਥਾਨ ਸੀ ਜਿਹੜਾ ਮਰਾੜੇ ਪਿੰਡ ਦੇ ਵਿੱਚ, ਉਹਦੇ ਅੱਜ ਤੁਹਾਨੂੰ ਦਰਸ਼ਨ ਕਰਾਏ ਆ ਜੀ। ਇਹ ਦੇਖੋ ਪਿੱਪਲ ਦਾ ਬੂਟਾ ਜਿਹੜਾ ਵਾ ਜੀ, ਇਤਿਹਾਸਕ ਬੂਟਾ ਵਾ, ਉਹ ਵੀ ਜਿਹੜਾ ਇੱਥੇ ਵਿਰਾਜਮਾਨ ਆ ਜੀ। ਸੋ ਇਸ ਸਾਈਡ 'ਤੇ ਵੀ ਜਿਹੜੀਆਂ ਮੂਰਤੀਆਂ ਸਥਾਪਿਤ ਨੇ ਜੀ। ਮਤਲਬ ਵੀ ਤੁਸੀਂ ਯਕੀਨ ਮੰਨਿਓ, ਇੱਕ ਅਲੱਗ ਤਰ੍ਹਾਂ ਦੀ ਫੀਲਿੰਗ ਜਿਹੜੀ ਹੈ ਨਾ ਇਸ ਦਵਾਰੇ 'ਤੇ ਆ ਕੇ ਹੁੰਦੀ ਹੈ ਜੀ, ਇਸ ਮੰਦਿਰ 'ਚ ਆ ਕੇ ਹੁੰਦੀ ਹੈ। ਸੋ ਜਿਸ ਤਰ੍ਹਾਂ ਮੈਂ ਦੱਸਿਆ ਵੀ ਨੌਜਵਾਨ ਬੜੇ ਵੱਡੇ ਪੱਧਰ 'ਤੇ ਸੇਵਾ ਆਪਣੀ ਦਿੰਦੇ ਨੇ ਜੀ, ਔਰ ਨੌਜਵਾਨ ਜਿਹੜੇ ਇੱਥੇ ਸੇਵਾਵਾਂ ਦਿੰਦੇ ਨੇ, ਉਹ ਤਕਰੀਬਨ ਤਕਰੀਬਨ ਜਿਹੜੇ ਸੈੱਟ ਹੋ ਗਏ ਆ ਜੀ। ਕੋਈ ਫੋਰਨ ਸੈੱਟ ਹੋ ਗਿਆ ਵਾ, ਕੋਈ ਅੱਛੀ ਅੱਛੀ ਜੋਬਸ ਜਿਹੜੀ ਬੱਚਿਆਂ ਨੂੰ ਮਿਲ ਗਈ ਦੀ ਆ। ਮਤਲਬ ਵੀ ਕਿਤੇ ਨਾ ਕਿਤੇ ਜਿਹੜੀ ਹੈ ਭਗਵਾਨ ਦੀ ਸੇਵਾ ਕਰਨ ਦੇ ਨਾਲ ਜਿਹੜਾ ਜੀ ਭਗਵਾਨ ਮੇਵਾ ਤੇ ਦਿੰਦਾ ਹੈ ਜੀ, ਯਾਨੀ ਕਿ ਆਸ਼ੀਰਵਾਦ ਤੇ ਭਗਵਾਨ ਦਿੰਦਾ ਵਾ। ਸੋ ਆਸ਼ੀਰਵਾਦ ਜਿਹੜਾ ਇਹਨਾਂ ਨੌਜਵਾਨਾਂ ਨੂੰ ਮਿਲਿਆ ਜੀ, ਔਰ ਨੌਜਵਾਨ ਬੱਚੇ ਇੱਕ ਚੰਗੀ ਜ਼ਿੰਦਗੀ ਜੀ ਰਹੇ ਨੇ। ਇਸ ਸਮੇਂ ਦੇਖੋ ਸਾਰੀਆਂ ਸੇਵਾਵਾਂ ਦੇ ਕੇ ਉਸ ਤੋਂ ਬਾਅਦ ਜਿਹੜਾ ਵਾ ਲੰਗਰ ਭੋਜਨ ਜਿਹੜਾ ਵਾ ਬੱਚੇ ਕਰ ਰਹੇ ਨੇ, ਔਰ ਇਹ ਸਾਰੇ ਬੱਚੇ ਜਿਹੜੇ ਇੱਥੇ ਸੇਵਾ ਕਰਦੇ ਆ ਜੀ। ਸੋ ਇੱਕ ਵਧੀਆ ਉਪਰਾਲਾ ਜਿਹੜਾ ਵਾ ਇਹਨਾਂ ਨੌਜਵਾਨਾਂ ਵੱਲੋਂ ਕੀਤਾ ਜਾ ਰਿਹਾ ਵਾ। ਸੋ ਚੱਲਦੇ ਹਾਂ ਮੰਦਿਰ ਦੇ ਅੰਦਰ ਚੱਲਦੇ ਹਾਂ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ ਜੀ, ਬਾਬਾ ਜੀ ਤੋਂ ਮੰਦਿਰ ਦਾ ਇਤਿਹਾਸ ਜਿਹੜਾ ਜਾਣਦੇ ਹਾਂ ਜੀ। ਸੋ ਪਿੰਡ ਮਰਾੜੇ ਦੇ ਇਸ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਸੀ ਜੀ। ਸੋ ਜਿਸ ਤਰ੍ਹਾਂ ਮੈਂ ਦੱਸਿਆ ਵੀ ਨੌਜਵਾਨ ਬੜੇ ਵੱਡੇ ਪੱਧਰ 'ਤੇ ਜਿਹੜੀ ਇੱਥੇ ਆਪਣੀਆਂ ਸੇਵਾਵਾਂ ਦਿੰਦੇ ਨੇ ਜੀ, ਔਰ ਨੌਜਵਾਨ ਬੱਚੇ ਜਿਹੜੇ ਇੱਥੇ ਸੇਵਾ ਕਰਦੇ ਨੇ ਜੀ, ਉਹਨਾਂ ਨੂੰ ਭਗਵਾਨ ਜਿਹੜਾ ਵਾ ਫਲ ਵੀ ਦਿੰਦਾ ਵਾ ਜੀ। ਔਰ ਅੱਛੀ ਅੱਛੀ ਜੋਬ ਜਿਹੜੀ ਆ ਬੱਚੇ ਹਾਸਲ ਕਰ ਚੁੱਕੇ ਨੇ, ਫੋਰਨ ਵਿੱਚ ਵੀ ਬੱਚੇ ਜਿਹੜੇ ਬੜੇ ਵੱਡੇ ਪੱਧਰ 'ਤੇ ਸੈੱਟ ਹੋ ਚੁੱਕੇ ਨੇ। ਸੋ ਇਸ ਦਵਾਰੇ ਦੇ ਜਿਹੜੇ ਬਾਬਾ ਜੀ ਸਾਡੇ ਨਾਲ ਨੇ ਜੀ, ਮਹਾਂਪੁਰਸ਼ ਨੇ, ਇਹਨਾਂ ਨੇ ਬਹੁਤ ਜ਼ਿਆਦਾ ਇੱਥੇ ਡਿਵੈਲਪਮੈਂਟ ਕੀਤੀ ਹੈ ਜੀ ਇਸ ਦਵਾਰੇ ਦੀ। ਸੋ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ, ਬਾਬਾ ਜੀ ਤੋਂ ਇਤਿਹਾਸ ਜਿਹੜਾ ਇਸ ਮੰਦਿਰ ਦਾ ਜਾਣਦੇ ਹਾਂ।
ਬਾਬਾ ਜੀ, ਇਸ ਮੰਦਿਰ ਦਾ ਜਿਹੜਾ ਇਤਿਹਾਸ ਹੈ ਜੀ, ਉਹਦੇ ਬਾਰੇ ਸਾਡੇ ਦਰਸ਼ਕ ਜਿਹੜੇ ਉਹਨਾਂ ਨੂੰ ਜ਼ਰੂਰ ਦੱਸਿਓ ਜੀ।
ਸਿੱਧ ਬਾਬਾ ਪੀਰ ਰਤਨਾਥ ਜੀ ਮਹਾਰਾਜ ਕੀ ਜੈ, ਸ਼ੰਕਰ ਭਗਵਾਨ ਕੀ ਜੈ। ਇਹਦਾ ਇਤਿਹਾਸ, ਸਿੱਧ ਬਾਬਾ ਪੀਰ ਰਤਨਾਥ ਜੀ ਦਾ ਇਤਿਹਾਸ ਜਿਹੜਾ ਹੈ, ਇਹ ਪ੍ਰਯਾਗਰਾਜ ਦਾ ਕੁੰਭ ਜਿਸ ਟਾਈਮ ਹੋਇਆ ਹੈ ਤੇ ਪ੍ਰਯਾਗਰਾਜ ਦੇ ਕੁੰਭ ਤੋਂ ਸਿੱਧ ਬਾਬਾ ਪੀਰ ਰਤਨਾਥ ਜੀ ਚੱਲੇ ਹੈ ਤੇ ਚਲਦੇ ਚਲਦੇ ਰਾਹ ਦੇ ਵਿੱਚ ਕਿਸੇ ਭੰਡਾਰੇ ਦੇ ਵਿੱਚ ਪਹੁੰਚਦੇ ਹੈ ਤੇ ਉਸ ਭੰਡਾਰੇ ਦੇ ਵਿੱਚ, ਯਾਨੀ ਕਿ ਉਸ ਭੰਡਾਰਾ, ਜਿਹੜਾ ਭੰਡਾਰਾ ਹੋ ਰਿਹਾ ਸੀ, ਉਸ ਭੰਡਾਰੇ ਦੇ ਵਿੱਚ ਜਿਸ ਟਾਈਮ ਸਿੱਧ ਬਾਬਾ ਪੀਰ ਰਤਨਾਥ ਜੀ ਪਹੁੰਚਦੇ ਹੈ, ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਮਹਾਰਾਜ, ਐਸਾ ਹੈ ਕਿ ਇਹ ਜਿਹੜਾ ਭੰਡਾਰਾ ਚੱਲ ਰਿਹਾ ਹੈ, ਇੱਥੇ ਗੌਰਾਂ ਸ਼ਿਵ ਸ਼ਕਤੀ ਦਾ ਜਿਹੜਾ ਭੰਡਾਰਾ ਹੈ, ਇੱਥੇ ਗੁਰੂ ਔਰ ਚੇਲਾ ਦੋਨੋਂ ਹੀ ਬੈਠ ਕੇ ਪੰਗਤ ਕਰ ਸਕਦੇ ਹੈ। ਉਸ ਭੰਡਾਰੇ ਦੇ ਵਿੱਚ ਜਿਸ ਟਾਈਮ ਬੈਠੇ ਹੈ ਤੇ ਇਹਨਾਂ ਨੇ ਇੱਕ ਕੌਤਕ ਦਿਖਾਇਆ ਹੈ ਕਿ ਉਹ ਜਿਸ ਟਾਈਮ ਬੈਠ ਗਏ ਤੇ ਉਹਨਾਂ ਨੇ ਕਿਹਾ ਕਿ ਮਹਾਰਾਜ, ਤੁਹਾਡਾ ਚੇਲਾ ਕਿੱਥੇ ਹੈ? ਉਹਨਾਂ ਨੇ ਆਪਣੇ ਸਰੀਰ ਦੀ ਇੱਕ ਕਾਇਆ ਚੋਂ ਹੀ ਇੱਕ ਚੇਲਾ ਜਿਹੜਾ ਨਾ ਆਪਣੇ ਨਾਲ ਬਿਠਾ ਦਿੱਤਾ। ਉਹਦਾ ਨਾਮ ਜਿਹੜਾ ਨਾ ਕਾਇਆਨਾਥ ਰੱਖ ਦਿੱਤਾ ਗਿਆ। ਉਸ ਤੋਂ ਬਾਅਦ ਚਲਦੇ ਚਲਦੇ ਇਹਨਾਂ ਨੇ ਪਾਕਿਸਤਾਨ ਸੈਂਜ ਪਿੰਡ ਸ਼ਕਰਗੜ੍ਹ ਤਹਿਸੀਲ ਦੇ ਵਿੱਚ ਜਾਣਾ ਸੀ, ਉੱਥੇ ਇਹਨਾਂ ਦਾ ਸਥਾਨ ਸੀ। ਤੇ ਉਸ ਸਥਾਨ ਨੂੰ ਜਾ ਰਹੇ ਤੇ ਜਾਂਦੇ ਜਾਂਦੇ ਜਿਹੜੇ ਹੈ ਨਾ, ਇਸ ਨਗਰ ਦੇ ਇੱਥੇ ਇੱਕ ਪਾਸੇ ਰਾਵੀ, ਇੱਕ ਪਾਸੇ ਨੌਮਣੀ ਸੀ ਤੇ ਦੋਨਾਂ ਦੇ ਵਿੱਚ ਇੱਕ ਟਾਪੂ ਸੀ। ਇਸ ਟਾਪੂ ਦੇ ਵਿੱਚ ਜੰਗਲ ਦੇ ਵਿੱਚ ਜਿਹੜੇ ਹੈ ਨਾ ਉਹ ਬਾਬਾ ਜੀ ਬੈਠ ਗਏ। ਇੱਥੇ ਉਹਨਾਂ ਨੇ ਧੂਣਾ ਲਾ ਲਿਆ ਤੇ ਉਹਨਾਂ ਦਾ ਮਨ ਜਿਹੜਾ ਨਾ ਇੱਥੇ ਹੀ ਟਿਕ ਗਿਆ ਕਿ ਉਹਨਾਂ ਨੇ ਸੋਚਿਆ ਕਿ ਇੱਥੇ ਹੀ ਤਪ ਕਰੀਏ। ਜਦੋਂ ਤਪ ਲੱਗੇ ਕਰਨ ਤੇ ਬੈਠੇ ਬੈਠੇ ਉਹਨਾਂ ਨੇ ਆਪਣੇ ਚੇਲਾ ਜਿਹੜਾ ਕਾਇਆਨਾਥ ਬਣਾਇਆ ਸੀ, ਉਹਨਾਂ ਨੂੰ ਕਿਹਾ ਕਿ ਤੂੰ ਰਾਵੀ ਤੋਂ ਪਾਰ ਚਲਾ ਜਾ, ਤੂੰ ਉੱਥੇ ਬੈਠ ਕੇ ਤਪੱਸਿਆ ਕਰ ਔਰ ਮੇਰੇ ਕੋ ਇੱਥੇ ਅਕੇਲਾ ਰਹਿਣੇ ਦੇ। ਚੇਲਾ ਜਿਹੜਾ ਹੈ ਨਾ ਉਹ ਰਾਵੀ ਦੇ ਪਾਰ ਕਾਇਆਨਾਥ, ਉਹ ਬਿਲਕੁਲ ਨਾਲ ਹੀ ਇੱਥੇ ਹੈ ਤੇ ਰਾਵੀ ਉਰੇ ਪਾਸੇ ਸੀ, ਉਸ ਕਾਇਆਨਾਥ ਦੀ ਜਗ੍ਹਾ ਵੀ ਇੱਥੇ ਹੀ ਇਸੀ ਸਥਾਨ ਤੇ ਹੈ, ਸਿੱਧ ਬਾਬਾ ਕਾਇਆਨਾਥ ਜੀ ਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਜਿਹੜਾ ਨਗਰ ਸਿੱਧ ਬਾਬਾ ਪੀਰ ਰਤਨਾਥ ਜੀ ਨੇ ਹੀ ਵਸਾਇਆ ਹੈ। ਉਸ ਤੋਂ ਬਾਅਦ ਇਸ ਸਥਾਨ ਦੇ ਉੱਤੇ ਉਹਨਾਂ ਨੇ ਬਹੁਤ ਜ਼ਿਆਦਾ ਕੌਤਕ ਦੱਸੇ ਹੈ ਕਿ ਇੱਥੇ ਇੱਕ ਬ੍ਰਿਕਸ਼ ਪਿੱਪਲ ਦਾ ਜਿਹੜਾ ਇਹ ਸਾਹਮਣੇ ਗੇਟ ਦੇ ਵਿੱਚ ਜਿਹੜਾ ਸਾਹਮਣੇ ਦਰਖਤ ਹੈ ਪਿੱਪਲ ਦਾ, ਇਸ ਪਿੱਪਲ ਨੂੰ ਉਹਨਾਂ ਨੇ ਆਪਣੇ ਧੂਣੇ ਚੋਂ ਜਲਦੀ ਲੱਕੜ ਕੱਢ ਕੇ ਉਹੀ ਕੱਢ ਦਿੱਤੀ ਸੀ ਤੇ ਉਹਦਾ ਹੀ ਇੱਕ ਪਿੱਪਲ ਬਣ ਗਿਆ।
ਜੀ।
ਫਿਰ ਉਸ ਕੁਛ ਸਮੇਂ 'ਚ ਉਹ ਜਿਹੜਾ ਪਿੱਪਲ ਸੀ ਨਾ, ਪਿੱਪਲ ਦੇ ਵਿੱਚੋਂ ਕੋਲੇ ਨਿਕਲਦੇ ਰਹੇ।
ਅੱਛਾ ਜੀ।
ਉਹ ਕੋਲੇ ਜਿਹੜੇ ਥੇ ਨਾ, ਉਹ ਫਿਰ ਇੱਥੇ ਜਿਹੜੇ ਲੋਕ ਥੋੜ੍ਹੇ ਬਹੁਤ ਬਸਦੇ ਹੈ ਹੀ, ਉਹਨਾਂ ਨੇ ਜਦੋਂ ਉਹਦਾ ਕੋਈ ਬੱਚਾ ਬਿਮਾਰ ਹੋ ਜਾਂਦਾ ਸੀ ਜਾਂ ਕੋਈ ਕੁਛ ਹੋ ਜਾਂਦਾ ਸੀ ਤੇ ਉਹ ਕੋਲਾ ਚੁੱਕ ਕੇ ਜਿਹੜੇ ਨਾ ਉਹ ਗਲ 'ਚ ਪਾ ਲੈਂਦੇ ਸੀ ਤੇ ਉਸ ਠੀਕ ਹੋ ਜਾਂਦੇ ਸੀ। ਉਸ ਤੋਂ ਬਾਅਦ ਇਹ ਮੰਦਰ ਜਿਹੜਾ ਹੈ ਨਾ ਆਸਤੇ ਆਸਤੇ ਥੋੜ੍ਹਾ ਥੋੜ੍ਹਾ ਡਿਵੈਲਪਮੈਂਟ ਹੋਇਆ।
ਉਸ ਤੋਂ ਬਾਅਦ ਕਰਦੇ ਕਰਦੇ ਜਿਸ ਟਾਈਮ ਇਹ ਮੰਦਰ ਚਾਲੂ ਹੋ ਗਿਆ, ਬਾਬਾ ਜੀ ਬੈਠੇ ਰਹੇ। ਉਸ ਦੇ ਦੌਰਾਨ ਹੀ ਜਿਹੜਾ ਹੈ ਨਾ, ਇਹ ਫਲੱਡ ਕੋਈ ਆਇਆ ਹੈ ਅਤੇ ਉਹ ਰਾਵੀ ਜਿਹੜੀ ਹੈ ਨਾ, ਇਹ ਮੰਦਰ ਨੂੰ ਵੀ ਰੋੜ੍ਹ ਕੇ ਲੈ ਜਾ ਰਹੀ ਸੀ ਅਤੇ ਸਾਰਾ ਜਿਹੜਾ ਨਗਰ ਪਾਣੀ ਦੇ ਵਿੱਚ ਆ ਚੁੱਕਿਆ। ਇਹ ਮੈਂ ਪੂਰਾ ਟਾਪੂ ਜਿਹੜਾ ਨਾ ਪਾਣੀ 'ਚ ਆ ਗਿਆ। ਉਸ ਵਕਤ ਇਹ ਮੰਦਰ ਜਿਹੜਾ ਹੈ ਨਾ, ਬਿਲਕੁਲ ਆਪਣੇ ਆਪ ਹੀ ਟੇਢਾ ਹੋ ਗਿਆ। ਔਰ ਜਿਸ ਸਮੇਂ ਮੰਦਰ ਟੇਢਾ ਹੁੰਦਾ ਹੈ ਤੇ ਨਾਲ ਹੀ ਰਾਵੀ ਜਿਹੜੀ ਹੈ ਨਾ, ਉਹ ਇੱਕ ਸਾਈਡ ਦੇ ਦਿੰਦੀ ਹੈ, ਰਾਵੀ ਜਿਹੜੇ ਰਸਤਾ ਛੱਡ ਦਿੰਦੀ ਹੈ ਔਰ ਨਗਰ ਜਿਹੜਾ ਨਾ ਪੂਰਾ ਪੂਰਾ ਬਚ ਜਾਂਦਾ ਹੈ। ਔਰ ਉਸ ਤੋਂ ਵੇਲੇ ਤੋਂ ਲੈ ਕੇ ਫਿਰ ਕੁਛ ਆਰਮੀ ਸਟਾਪੂ ਇੱਥੇ ਸਾਡੇ ਬੈਠੇ ਹਾਂ ਆਰਮੀ, ਅਤੇ ਆਰਮੀ ਵਾਲੇ ਇੱਥੇ ਆਉਂਦੇ ਆ, ਉਹ ਕਹਿਣ ਲੱਗੇ ਲੋਕਾਂ ਨੂੰ ਕਿ ਵੀ ਐਸਾ ਹੈ, ਇਹਨੂੰ ਅਸੀਂ ਕਰੇਨ ਦੇ ਨਾਲ ਅਸੀਂ ਸਿੱਧਾ ਕਰ ਦਿੰਦੇ ਹਾਂ। ਅਤੇ ਜਦੋਂ ਕਰੇਨ ਦੇ ਨਾਲ ਸਿੱਧਾ ਕਰਨ ਦੀ ਨਾਂ ਲੈਂਦੇ ਆ, ਜਿਸ ਟਾਈਮ ਕਰੇਨ ਇੱਥੋਂ ਤੱਕ ਪਹੁੰਚਦੀ ਹੈ ਅਤੇ ਉਹਨੇ ਦੇ ਜੋ ਉਹ ਮੰਦਰ ਜਿਹੜਾ ਆਪਣੇ ਆਪ ਹੀ ਜਿਹੜਾ ਨਾ ਸਿੱਧਾ ਹੋ ਜਾਂਦਾ ਹੈ। ਔਰ ਉਦੋਂ ਤੋਂ ਲੈ ਕੇ ਅੱਜ ਦਿਨ ਤੱਕ ਜਿਹੜਾ ਨਾ ਮੰਦਰ ਬਿਲਕੁਲ ਹੀ ਸਿੱਧਾ ਹੈ। ਹੋਰ ਵੀ ਇਹਨਾਂ ਦੇ ਬਹੁਤ ਜ਼ਿਆਦਾ ਕੌਤਕ ਹੈ। ਜਿਸ ਵਕਤ ਮੈਂ ਇਸ ਸਥਾਨ 'ਤੇ ਬੈਠਾ ਹਾਂ, ਉਸ ਵਕਤ ਵੀ ਮੈਨੂੰ ਬਹੁਤ ਜ਼ਿਆਦਾ ਇਹਦੇ ਚਮਤਕਾਰ ਜਿਹੜੇ ਹੈ ਦੇਖਣ ਨੂੰ ਮਿਲੇ ਹੈ। ਜਿਸ ਤਰੀਕੇ ਨਾਲ ਰਾਤ ਨੂੰ ਅਸੀਂ ਬੈਠੇ ਹੁੰਦੇ ਹਾਂ ਅਤੇ ਸਾਨੂੰ ਇੱਦਾਂ ਲੱਗਦਾ ਹੈ ਕਿ ਇਹ ਬਿਲਕੁਲ ਤੁਰ ਫਿਰ ਰਹੇ ਹੈ। ਕਈ ਦਫਾ ਤਾਂ ਇੱਥੇ ਹੋ ਜਾਂਦਾ ਹੈ ਕਿ ਸਾਨੂੰ ਆ ਕੇ ਕਹਿੰਦੇ ਵੀ ਹੈ ਕਿ ਬੇਟਾ ਐਸਾ ਨਹੀਂ ਐਸਾ ਕਰੋ, ਐਸਾ ਨਹੀਂ ਐਸਾ ਕਰੋ। ਜੇ ਅਸੀਂ 10,000 ਦੀ ਡਿਮਾਂਡ ਕਰਦੇ ਹਾਂ ਤਾਂ ਸਾਨੂੰ 20,000 ਮਿਲਦਾ ਹੈ। ਅਤੇ ਇਹ ਇਹਨਾਂ ਦੀ ਸਿੱਧੀ ਹੈ, ਇਹਨਾਂ ਦਾ ਇਹ ਸਿੱਧ ਪੁਰਸ਼ ਨੇ ਔਰ ਸਿੱਧ ਮੰਦਰ ਹੈ ਜੀ।
ਦੇਖੋ, ਸਾਕਸ਼ਾਤ ਜਿਹੜੇ ਆ ਜੀ ਬਾਬਾ ਜੀ ਇੱਥੇ ਵਿਰਾਜਮਾਨ ਨੇ, ਬਾਬਾ ਜੀ ਜਿਸ ਤਰ੍ਹਾਂ ਦੱਸ ਰਹੇ ਨੇ, ਔਰ ਸੱਚਾਈ ਵੀ ਹੈ ਕਿਤੇ ਨਾ ਕਿਤੇ ਜੀ। ਔਰ ਜਿਸ ਤਰ੍ਹਾਂ ਅਸੀਂ ਦੱਸਿਆ ਵੀ ਨੌਜਵਾਨ ਬੜੇ ਵੱਡੇ ਪੱਧਰ ਤੇ ਇੱਥੇ ਆਪਣੀਆਂ ਸੇਵਾਵਾਂ ਦਿੰਦੇ ਨੇ।
ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ।
ਹਾਂਜੀ ਹਾਂਜੀ ਬਾਬਾ ਜੀ।
ਕਿ ਜਿਸ ਵਕਤ ਸ਼ਾਮ ਨੂੰ ਅੱਜ ਕੱਲ੍ਹ ਦਾ ਜਿਹੜਾ ਇਹ ਹੈ ਚੱਲ ਰਿਹਾ, ਜਿੱਦਾਂ ਸਾਵਣ ਦਾ ਮਹੀਨਾ ਚੱਲ ਰਿਹਾ ਸੀ, ਅਤੇ ਸਾਵਣ ਦੇ ਮਹੀਨੇ ਦੇ ਵਿੱਚ ਸਵੇਰੇ 4 ਵਜੇ ਜਿਹੜਾ ਹੈ ਨਾ ਉਹ ਅਭਿਸ਼ੇਕ 1 ਕੁਇੰਟਲ ਦੁੱਧ ਦਾ ਹੋਇਆ ਹੈ, ਫਿਰ ਸ਼ਹਿਦ ਦਾ ਹੋਇਆ, 1 ਕੁਇੰਟਲ ਸ਼ਹਿਦ ਦਾ ਹੋਇਆ ਹੈ ਅਤੇ ਫਿਰ ਦਹੀਂ ਦਾ ਹੋਇਆ ਹੈ। ਇਸ ਤਰੀਕੇ ਦੇ ਨਾਲ ਮਤਲਬ ਜਿਹੜੇ 1-1 ਕੁਇੰਟਲ ਦੇ ਅਭਿਸ਼ੇਕ ਹੋਏ ਹੈ ਔਰ ਮਹਾਮ੍ਰਿਤੁੰਜੇ ਜਾਪ ਦਾ ਜਾਪ ਚੱਲਦਾ ਹੈ ਔਰ ਆਰਤੀ ਔਰ ਫਿਰ ਵੰਦਨਾ ਔਰ ਹਨੂੰਮਾਨ ਚਾਲੀਸਾ ਡੇਲੀ ਹੋ ਰਿਹਾ ਹੈ, ਜਿਹਦੇ 'ਚ ਸ਼ਾਮ ਨੂੰ ਘੱਟੋ ਘੱਟ ਵੀ ਜਿਹੜੇ ਹੈ 40-50 ਬੱਚੇ ਜਿਹੜੇ ਹੈ ਨਾ ਹਨੂੰਮਾਨ ਚਾਲੀਸਾ ਜਿਹੜਾ ਹੈ ਨਾ ਡੇਲੀ ਕਰ ਰਹੇ ਹੈ। ਇਹ ਕੋਈ 4 ਸਾਲ ਹੋ ਗਏ ਹੈ ਔਰ ਬੱਚੇ ਆਪਣੇ ਆਪ ਜਿਹੜੇ ਹੈ ਨਾ, ਬਹੁਤ ਸਾਰੇ ਬੱਚੇ ਜਿਹੜੇ ਨੇ ਇਸ ਜੁੜੇ ਹੈ ਔਰ ਬਹੁਤ ਜ਼ਿਆਦਾ ਬੱਚੇ ਜਿਹੜੇ ਹੈ ਕੁਛ ਨੌਕਰੀਆਂ 'ਤੇ ਲੱਗ ਗਏ ਹੈ, ਕੁਛ ਬਾਹਰ ਚਲੇ ਗਏ ਹੈ ਅਤੇ ਉਹ ਸਭ ਇਹਨਾਂ ਦੀ ਬਦੌਲਤ ਹੈ, ਇਹਨਾਂ ਸਿੱਧਾਂ ਦੀ ਹੀ ਸਾਰੀ ਹੈ।
ਦੇਖੋ, ਸੰਤਾਂ ਮਹਾਂਪੁਰਸ਼ਾਂ ਦਾ ਜਦੋਂ ਤੁਸੀਂ ਆਸ਼ੀਰਵਾਦ ਲਓਗੇ ਨਾ, ਤਾਂ ਆਸ਼ੀਰਵਾਦ ਜਿਹੜਾ ਵਾ ਜੀ ਉਹ ਜਾਇਆ ਨਹੀਂ ਜਾਂਦਾ, ਕਿਤੇ ਨਾ ਕਿਤੇ ਫਲ ਮਿਲਦਾ ਵਾ ਜੀ। ਸੋ ਨੌਜਵਾਨ ਜਿਹੜੇ ਬੜੇ ਵੱਡੇ ਪੱਧਰ 'ਤੇ ਸੇਵਾ ਕਰਦੇ ਨੇ, ਉਹ ਨੌਜਵਾਨ ਬੱਚਿਆਂ ਨੂੰ ਜਿਹੜਾ ਵਾ ਬਾਬਾ ਜੀ ਆਪਣਾ ਆਸ਼ੀਰਵਾਦ ਵੀ ਦਿੰਦੇ ਨੇ। ਔਰ ਵੱਡੇ ਪੱਧਰ 'ਤੇ ਮੈਂ ਜਿਸ ਤਰ੍ਹਾਂ ਦੱਸਿਆ ਵੀ ਅੱਛੀ ਅੱਛੀ ਜੋਬ ਕਰ ਰਹੇ ਨੇ, ਫੋਰਨ 'ਚ ਬੱਚੇ ਸੈੱਟ ਹੋ ਗਏ ਨੇ, ਉਹ ਕਿਤੇ ਨਾ ਕਿਤੇ ਸਾਰਾ ਪੁੰਨ ਪ੍ਰਤਾਪ ਜਿਹੜਾ ਇਸ ਜਗ੍ਹਾ ਦਾ, ਇਸ ਦੁਆਰੇ ਦਾ ਵਾ ਜੀ। ਸੋ ਇਹ ਤੁਹਾਨੂੰ ਅੱਜ ਦਰਸ਼ਨ ਕਰਾਇਆ ਜੀ ਬਾਬਾ ਜੀ ਦੇ ਦੁਆਰੇ ਦੇ।
ਸੋ ਉਮੀਦ ਕਰਾਂਗੇ, ਉਹ ਸਾਡੀ ਇਹ ਕੋਸ਼ਿਸ਼ ਹੁੰਦੀ ਵੀ ਅਸੀਂ ਤੁਹਾਨੂੰ ਗੁਰਦਾਸਪੁਰ, ਪਠਾਨਕੋਟ ਜ਼ਿਲ੍ਹਿਆਂ ਦੇ ਜਿੰਨੇ ਵੀ ਧਾਰਮਿਕ ਸਥਾਨ ਆ, ਉਹਨਾਂ ਦੇ ਘਰ ਬੈਠੇ ਦਰਸ਼ਨ ਕਰਾਈਏ। ਸੋ ਅੱਜ ਤੁਹਾਨੂੰ ਪਿੰਡ ਮਰਾੜੇ ਦੇ ਅਸੀਂ ਇਸ ਦੁਆਰੇ ਦੇ ਦਰਸ਼ਨ ਕਰਾਏ ਆ ਜੀ। ਸੋ ਦੀਨਾਨਗਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।